ਕੁਮੈਂਟ ਕਰਨਾ, ਤੂੰ ਮੈਨੂੰ ਮਾੜਾ ਕਹਿ, ਹਨਾ? ਤੂੰ ਹੋਰ ਕਿਸੇ ਨੂੰ, ਸਾਡੀ ਸੰਸਥਾ ਦੇ ਵਿੱਚੋਂ ਕਿਸੇ ਨੂੰ ਮਾੜਾ ਕਹਿ, ਜੇ ਤੈਨੂੰ ਕੋਈ ਚੀਜ਼ ਮਾੜੀ ਲੱਗੀ। ਤੂੰ ਚੱਕ ਕੇ ਮੇਰੀ ਮਾਂ ਤੇ ਕਮੈਂਟ ਕਰਦਾ ਵਾ। ਤੂੰ ਮੇਰਾ ਕੀ ਲੱਗਦਾ ਵਾ? ਹੁਣ ਜੇ ਮੈਂ ਇਹ ਚੀਜ਼ ਦਾ ਜਵਾਬ ਦੇਵਾਂ, ਮੈਂ ਤੈਨੂੰ ਐਂ ਦੇ ਦੇਵਾਂ ਜਵਾਬ ਕੇ? ਮੈਂ ਸਾਹਮਣੇ ਆ ਕੇ ਨਾ ਤੇਰਾ ਮੈਂ ਤਾਂ ਹੋਰ ਨਾ ਕੁਛ ਸੁਣ ਲਈ। ਮੈਂ ਬਰਦਾਸ਼ਤ ਨਹੀਂ ਕਰਦਾ ਕਦੇ ਇਹੋ ਜਿਹੀ ਚੀਜ਼ਾਂ। ਨਾ ਮੈਂ ਕਿਸੇ ਦੀ ਮਾਂ ਨੂੰ, ਭੈਣ ਨੂੰ ਗਾਲ ਕੱਢਦਾ ਤੇ ਨਾ ਮੈਂ ਸੁਣਦਾ ਇਹੋ ਜਿਹੀ ਚੀਜ਼ ਨੂੰ।
ਉਹਨਾਂ ਦੀ ਵੀਡੀਓ 'ਤੇ ਇੱਕ ਕਮੈਂਟ ਕਰਤਾ ਸੀਗਾ ਗਲਤ, ਅਤੇ ਉਹਦੇ ਲਈ ਮੈਂ ਮਾਫੀ ਮੰਗਦਾ ਜੀ ਅਤੇ ਅੱਗੇ ਤੋਂ ਮੈਂ ਇੱਦਾਂ ਦੀ ਗਲਤੀ ਨਹੀਂ ਕਰੂੰਗਾ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਤੁਸੀਂ ਸਾਰਿਆਂ ਨੇ ਯਾਰ ਵੀਡੀਓ ਦੇਖੀ ਆ, ਪਰਸੋਂ ਇੱਕ ਵੀਡੀਓ ਪਾਈ ਆ Baba ratan dev sewa society ਦੇ ਪੇਜ ਤੇ, ਤਾਂ ਉਹ ਵੀਡੀਓ ਸੀ ਜਿਵੇਂ ਗੁੱਜਰ ਕੋਈ ਮਖੂ ਦੇ ਵਿੱਚ ਗੁੱਜਰਾਂ ਦਾ ਸੀਗਾ ਡੇਰਾ, ਤੇ ਉੱਥੇ ਗੁੱਜਰਾਂ ਨੇ ਅੱਤਿਆਚਾਰ ਜਿਹੜਾ ਕੀਤਾ ਉਸ ਗਰੀਬ ਤੇ, ਤਾਂ ਉਸ ਗਰੀਬ ਦੀ ਜਾਨ, ਜਾਂ ਅਸੀਂ ਨਾ ਜਾਂਦੇ ਕੋਈ ਹੋਰ ਤਾਂ ਜਾਂਦਾ ਹੀ ਉੱਥੇ। ਜੇ ਅਸੀਂ ਨਾ ਜਾਂਦੇ, ਹੋਰ ਥੋੜ੍ਹੀਆਂ ਸੰਸਥਾਵਾਂ ਨੇ ਪੰਜਾਬ ਦੇ ਵਿੱਚ। ਜੇ ਸਾਡੇ ਕੋਲ ਉਹ ਵੀਡੀਓ ਪਹੁੰਚੀ, ਉਹਦੇ ਬਾਰੇ ਪਤਾ ਲੱਗਿਆ ਤਾਂ ਅਸੀਂ ਚੱਲ ਗਏ ਉੱਥੇ। ਜਦੋਂ ਗਏ ਤਾਂ ਉਹ ਚਲੋ ਸੇਵਾ ਨਿਭਾਈ ਜਿੰਨੀ ਜੋਗੀ ਸੀ ਅਸੀਂ। ਜੇ ਹੁਣ ਅਗਲਾ ਬੰਦਾ ਗਲ ਪੈਂਦਾ ਤਾਂ ਅਸੀਂ ਉੱਥੇ ਹੱਥ ਜੋੜ ਕੇ ਖੜ੍ਹ ਜਾਈਏ? ਨਾਲੇ ਹੱਥ ਕਿੰਨਾ ਕੁ ਚਿਰ ਜੋੜ ਕੇ ਖੜੋਗੇ? ਅਗਲਾ ਤੁਹਾਡਾ ਸਿਰ ਪਾੜਨ ਨੂੰ ਆਉਂਦਾ ਮੂਹਰੇ ਚੜ੍ਹ ਚੜ੍ਹ ਕੇ, ਤਾਂ ਆਪਾਂ ਉੱਥੇ ਹੱਥ ਜੋੜ ਜੋੜ ਖੜੀਏ? ਮੈਨੂੰ ਨਹੀਂ ਇਹ ਚੀਜ਼ਾਂ ਵਧੀਆ ਲੱਗਦੀਆਂ। ਜਿਹੜੀ ਜੋ ਮੇਰੀ ਇੱਕ ਆਪਣੀ ਕੁਆਲਿਟੀ ਆ, ਮੈਂ ਤਾਂ ਉਹੀ ਗੱਲ ਕਰੂੰਗਾ, ਹੈ ਨਾ। ਮੈਂ ਕਿਸੇ ਨਾਲ ਆਪਣੇ ਆਪ ਨੂੰ ਨਾ ਕਦੇ ਜੋੜਦਾ ਹੁੰਦਾ ਤੇ ਨਾ ਕੋਈ ਆਪਣੇ ਆਪ ਨੂੰ ਕਿਸੇ ਨਾਲ ਜੋੜ ਕੇ ਦਿਖਾਵੇ। ਤੇ ਇਸ ਚੀਜ਼ ਦੇ ਵਿੱਚ ਕੀ ਹੋਇਆ, ਇੱਕ ਬੰਦੇ ਨੇ ਕਮੈਂਟ ਕੀਤਾ ਵੀਡੀਓ ਦੇ ਥੱਲੇ, ਮਤਲਬ ਉਸ ਵੀਡੀਓ ਦੇ ਥੱਲੇ ਕਮੈਂਟ ਕਰਨਾ, ਤੂੰ ਮੈਨੂੰ ਮਾੜਾ ਕਹਿ, ਹਨਾ? ਤੂੰ ਹੋਰ ਕਿਸੇ ਨੂੰ, ਸਾਡੀ ਸੰਸਥਾ ਦੇ ਵਿੱਚੋਂ ਕਿਸੇ ਨੂੰ ਮਾੜਾ ਕਹਿ, ਜੇ ਤੈਨੂੰ ਕੋਈ ਚੀਜ਼ ਮਾੜੀ ਲੱਗੀ। ਤੂੰ ਚੱਕ ਕੇ ਮੇਰੀ ਮਾਂ ਤੇ ਕਮੈਂਟ ਕਰਦਾ ਵਾ। ਤੂੰ ਮੇਰੀ ਮਾਂ ਵਾਸਤੇ ਇੰਨੀ ਗੰਦੀ ਗਾਲ ਲਿਖੀ ਉਹਦੇ ਵਿੱਚ, ਤੂੰ ਮੇਰਾ ਕੀ ਲੱਗਦਾ ਵਾ? ਹੁਣ ਜੇ ਮੈਂ ਇਹ ਚੀਜ਼ ਦਾ ਜਵਾਬ ਦਿੰਦਾ, ਮੈਂ ਤੈਨੂੰ ਐਂ ਦੇ ਦੇਵਾਂ ਜਵਾਬ ਕਿਤੇ? ਮੈਂ ਸਾਹਮਣੇ ਆ ਕੇ ਨਾ ਤੇਰਾ ਮੈਂ ਤਾਂ ਹੋਰ ਨਾ ਕੁਛ ਸੁਣ ਲਈ। ਮੈਂ ਬਰਦਾਸ਼ਤ ਨਹੀਂ ਕਰਦਾ ਕਦੇ ਇਹੋ ਜਿਹੀ ਚੀਜ਼ਾਂ। ਨਾ ਮੈਂ ਕਿਸੇ ਦੀ ਮਾਂ ਨੂੰ, ਭੈਣ ਨੂੰ ਗਾਲ ਕੱਢਦਾ ਤੇ ਨਾ ਮੈਂ ਸੁਣਦਾ ਇਹੋ ਜਿਹੀ ਚੀਜ਼ ਨੂੰ। ਤਾਂ ਫਿਰ ਵੀ ਮੈਂ ਤੈਨੂੰ ਬਖਸ਼ਦਾ ਪਿਆ ਵਾਂ ਵੀ ਚੱਲ ਛੱਡ ਯਾਰ, ਮਿੱਟੀ ਪਾ। ਇਸ ਬੰਦੇ ਦਾ ਪਿੰਡ ਹੈਗਾ ਜੀ ਸੈਦੋਪੁਰਾ, ਸੈਦੋਪੁਰਾ ਪਿੰਡ ਹੈ ਇਸ ਬੰਦੇ ਦਾ, ਜ਼ਿਲ੍ਹਾ ਮਲੇਰਕੋਟਲਾ। ਇਹਦਾ ਨਾਮ ਆ ਮੁੰਡੇ ਦਾ ਗੁਰਪ੍ਰੀਤ, ਠੀਕ ਨੀ? ਹੱਥ ਜੋੜ ਜੋੜ ਕੇ ਮਾਫੀਆਂ ਮੰਗਦਾ ਹੁਣ ਮੁੜ ਕੇ ਤੂੰ। ਮੈਂ ਤੇਰੇ ਤੋਂ ਮਾਫੀ ਮੰਗ ਕੇ ਕੋਈ ਵੱਡਾ ਨਹੀਂ ਹੋ ਗਿਆ, ਪਰ ਤੂੰ ਕੰਮ ਕਿਹੋ ਜਿਹੇ ਕਰਦਾ ਵਾ? ਇਹ ਬੰਦਾ ਕਿਸੇ ਦੀ ਵੀਡੀਓ ਤੇ ਕਮੈਂਟ ਨਹੀਂ ਕਰੂਗਾ ਇਸ ਤੋਂ ਬਾਅਦ। ਮੈਂ ਇਹਨੂੰ ਕਿਹਾ, ਮੈਂ ਕਿਹਾ ਤੂੰ ਕਮੈਂਟ ਕਰ, ਪੋਜ਼ਿਟਿਵ ਕਮੈਂਟ ਕਰ, ਨਹੀਂ ਕਰਨਾ ਤਾਂ ਛੱਡ ਦੇ ਚੀਜ਼ ਨੂੰ। ਤੂੰ ਕਿਉਂ ਗਲਤ ਕਮੈਂਟ ਕਰਦਾ ਕਿਸੇ ਦੇ? ਤੂੰ ਕਿਸੇ ਦੀ ਮਾਂ ਨੂੰ, ਪਿਓ ਨੂੰ ਜਾਣਦਾ ਤੂੰ ਉਹ ਕਿਹੋ ਜਿਹੇ ਨੇ? ਮੇਰੀ ਮਾਂ ਤੇ ਮੇਰਾ ਪਿਓ ਸਾਰਾ ਦਿਨ ਬੈਠੇ ਬਾਹਰ ਬਿਸਤਰੇ 'ਚ ਵਿਚਾਰੇ ਪਾਠ ਕਰਦੇ ਰਹਿੰਦੇ ਆ। ਮੇਰੀ ਮਾਂ ਦੇ ਗੋਡੇ ਨਹੀਂ ਕੰਮ ਕਰਦੇ, ਬੈਠੀ ਰਹਿੰਦੀ ਆ ਬੈੱਡ ਦੇ ਉੱਤੇ। ਹੈਂ, ਤੂੰ ਮੇਰੀ ਮਾਂ ਬਾਰੇ ਇੰਨੀ ਗੰਦੀ ਗਾਲ੍ਹ ਲਿਖਤੀ। ਚਲੋ ਸਮਾਂ ਚੰਗਾ ਸੀ, ਬਾਈ ਜੱਗੀ ਹੁਣਾਂ ਨੇ ਗੱਲ ਨੂੰ ਠੰਡਾ ਕਰਤਾ, ਛੱਡੋ। ਤੇ ਇਸ ਬੰਦੇ ਦੀ ਵੀਡੀਓ ਮੈਂ ਨਾਲ ਪਾਈ ਆ, ਵੀਡੀਓ ਜ਼ਰੂਰ ਦੇਖ ਲਿਓ। ਹੁਣ ਹੱਥ ਜੋੜ ਜੋੜ ਮਾਫੀਆਂ ਮੰਗਦਾ ਵਾ। ਮੈਂ ਮਾਫੀ ਮੰਗ ਕੇ ਵੱਡਾ ਨਹੀਂ ਹੋਣਾ ਚਾਹੁੰਦਾ, ਨਾ ਮੈਨੂੰ ਲੋੜ ਆ। ਮੇਰਾ ਰੁਤਬਾ ਜਿਹੋ ਜਿਹਾ ਹੈਗਾ ਸਭ ਨੂੰ ਪਤਾ। ਮੈਂ ਹਮੇਸ਼ਾ ਭੁੰਜੇ ਬਹਿ ਕੇ ਖਾਣ ਵਾਲਾ ਇਨਸਾਨ ਆ। ਮੈਂ ਕਦੇ ਹਵਾ ਹੰਕਾਰ ਨਹੀਂ ਮੈਂ ਬਿਲਕੁਲ ਵੀ ਕਰਦਾ। ਜੇ ਕੱਲ੍ਹ ਨੂੰ ਮੈਨੂੰ ਚਾਰ ਬੰਦੇ ਜਿਵੇਂ ਹੁਣ ਪਿਆਰ ਕਰਦੇ, ਕੱਲ੍ਹ ਨੂੰ ਵੱਧ ਜੂਗੀ ਗਿਣਤੀ, ਮੈਂ ਤਾਂ ਵੀ ਇਹੋ ਜਿਹੇ ਰਹੂੰਗਾ। ਮੈਂ ਡਾਊਨ ਟੂ ਅਰਥ ਇਨਸਾਨ ਹਾਂ, ਮੈਨੂੰ ਕੁਛ ਨਹੀਂ ਚਾਹੀਦਾ, ਠੀਕ ਨਹੀਂ? ਮੈਂ ਹਮੇਸ਼ਾ ਪੰਜਾਬ ਦੇ ਲਈ ਕੁਛ ਨਾ ਕੁਛ ਕਰਦਾ ਰਵਾਂ। ਜੇ ਮੈਂ ਕਿਸੇ ਨੂੰ ਕੁਛ ਦੇ ਨਹੀਂ ਸਕਦਾ ਤਾਂ ਮੈਂ ਲੈਣਾ ਵੀ ਕਾਹਦੇ ਵਾਸਤੇ ਫਿਰ? ਚੁੱਪ ਤਾਂ ਰਵਾਂ ਘੱਟੋ ਘੱਟ। ਤੁਸੀਂ ਲੋਕ ਚੁੱਪ ਵੀ ਨਹੀਂ ਕਰਦੇ।
ਇੱਕ ਬੰਦੇ ਨੇ ਹੋਰ ਨੇ ਮੇਰੀ ਪੱਗ ਤੇ ਟਿੱਪਣੀ ਕੀਤੀ ਆ ਉਸ ਵੀਡੀਓ ਦੇ ਕਮੈਂਟ ਦੇ ਵਿੱਚ। ਉਸ ਬੰਦੇ ਨੂੰ ਮੈਂ ਕਹਿਣਾ ਚਾਹੁੰਦਾ ਵਾਂ, ਵੀਰ, ਪਰਮਾਤਮਾ ਦੀ ਕਿਰਪਾ ਨਾਲ ਜੇ ਮੈਂ ਪੱਗ ਬੰਨ੍ਹਣੀ ਜਾਣਦਾ ਨਾ, ਤਾਂ ਮੈਂ ਪੱਗਾਂ ਖਰੀਦਣੀਆਂ ਵੀ ਜਾਣਦਾ ਵਾਂ। ਅੱਜ ਮੈਂ ਤੇਰੇ ਸਾਹਮਣੇ ਇਹ ਪੱਗ ਬੰਨ੍ਹ ਕੇ ਖੜਾ ਵਾਂ। ਮੇਰੇ ਕੋਲ ਬਹੁਤ ਤਰ੍ਹਾਂ ਦੀਆਂ, ਬਹੁਤ ਰੰਗਾਂ ਦੀਆਂ ਪੱਗਾਂ ਪਈਆਂ ਨੇ। ਮੈਂ ਕਦੇ ਹਵਾ ਨਹੀਂ ਕੀਤੀ ਵੀ ਤਿਆਰ ਹੋ ਕੇ ਮੈਂ ਵੀਡੀਓ 'ਚ ਆਉਣਾ। ਮੈਂ ਤਾਂ ਜਿਵੇਂ ਹੁੰਦਾ ਉੱਠ ਕੇ ਚੱਪਲਾਂ ਪਾ ਕੇ ਉਵੇਂ ਤੁਰ ਪੈਂਦਾ ਵਾਂ। ਸੋ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਯਾਰ, ਕਿਸੇ ਨੂੰ ਮਾਂ ਭੈਣ ਦੀ ਗਾਲ ਨਾ ਕੱਢਿਆ ਕਰੋ। ਤੇ ਜੇ ਕੋਈ ਦੁੱਖ ਆ, ਕੋਈ ਤਕਲੀਫ ਆ ਕਿਸੇ ਤੋਂ, ਤਾਂ ਸਾਹਮਣੇ ਬਹਿ ਕੇ ਗੱਲ ਕਰ ਲਓ ਅਗਲੇ ਨਾਲ ਵੀ ਭਾਈ ਇੱਥੇ ਆ, ਤੇਰੇ ਨਾਲ ਗੱਲ ਕਰਨੀ। ਇਹ ਬੰਦਾ ਮੈਨੂੰ ਸਾਹਮਣੇ ਬੁਲਾ ਤਾਂ ਲੈਂਦਾ, ਇੱਕ ਵਾਰ ਮੈਂ ਬਹਿ ਕੇ ਗੱਲ ਕਰ ਲੈਣੀ ਸੀ ਨਾ। ਮੈਂ ਨਹੀਂ ਇਹਨੂੰ ਜਾਣਦਾ ਕੌਣ ਆ। ਇਹਦਾ ਪਿੰਡ ਹੈਗਾ ਸੈਦੋਪੁਰਾ, ਜ਼ਿਲ੍ਹਾ ਮਲੇਰਕੋਟਲਾ, ਨਾਂ ਇਹਦਾ ਗੁਰਪ੍ਰੀਤ ਆ। ਇਹਦੀ ਮੈਂ ਮੂੰਹ ਬੰਨੇ ਵਾਲੀ ਵੀਡੀਓ ਪਾਈ ਆ, ਨੰਗੇ ਮੂੰਹ ਵਾਲੀ ਵੀਡੀਓ ਮੇਰੇ ਕੋਲ ਪਈ ਆ, ਮੈਂ ਉਹ ਨਹੀਂ ਪਾਈ। ਇਸ ਕਰਕੇ ਗੱਲ ਨੂੰ ਮੈਂ ਖਤਮ ਕਰਨੀ ਚਾਹੁੰਦਾ ਹੁਣ। ਤੇ ਅੱਗੇ ਤੋਂ ਕੋਈ ਕਿਸੇ ਨੂੰ ਇਹੋ ਜਿਹੀ ਕਮੈਂਟ ਨਾ ਕਰੋ ਯਾਰ। ਤੇ ਫੜਿਆ ਕਿੰਨੇ 2 ਘੰਟੇ 'ਚ ਮੈਨੂੰ ਫੜ ਲਿਆ। ਇਹ ਕੀ ਸੋਚਦਾ ਪਤਾ ਨਹੀਂ ਲੱਗਦਾ ਕਿਤੇ ਬੰਦੇ ਨੂੰ ਕਿਹਨੇ ਕਮੈਂਟ ਕੀਤਾ। ਜਿਹੜੇ ਹੋਰ ਵੀ ਕਮੈਂਟ ਕਰਦੇ ਆ ਮਾੜੇ ਚੰਗੇ, ਉਹਨਾਂ ਨੂੰ ਵੀ ਮੇਰੀ ਬੇਨਤੀ ਆ, ਆ ਦੇਖੋ ਹੱਥ ਜੋੜ ਕੇ, ਕਮੈਂਟ ਮਾੜਾ ਨਾ ਕਰਿਆ ਕਰੋ ਯਾਰ, ਠੀਕ ਨਹੀਂ? ਬੰਦੇ ਨੂੰ ਜੋ ਮਰਜ਼ੀ ਕਹਿ ਲਓ, ਕਿਸੇ ਦੀ ਮਾਂ ਭੈਣ ਪਰਿਵਾਰ ਤੇ ਪਿਓ ਤੱਕ ਘਰ 'ਚ ਨਾ ਪਹੁੰਚਿਆ ਕਰੋ ਯਾਰ। ਆਪਾਂ ਸਾਰੇ ਧੀਆਂ ਭੈਣਾਂ ਵਾਲੇ ਆ, ਬੱਚਿਆਂ ਵਾਲੇ ਆ, ਪਰਿਵਾਰਾਂ ਵਾਲੇ ਆ, ਤੇ ਹਰ ਇੱਕ ਦੀ ਇੱਜ਼ਤ ਇੱਕੋ ਜਿਹੀ ਹੁੰਦੀ ਆ। ਚਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਹੜੇ ਸਿਕੰਦਰ ਢਿੱਲੋਂ ਜੀ ਨੇ ਜੀ ਆਪਣੇ Baba ratan dev sewa society ਵਾਲੇ, ਮੈਂ ਉਹਨਾਂ ਨੂੰ ਜਾਣਦਾ ਤਾਂ ਨਹੀਂ ਹੈਗਾ ਪਰਸਨਲੀ, ਅਤੇ ਮੈਂ ਉਹਨਾਂ ਦੀ ਵੀਡੀਓ 'ਤੇ ਇੱਕ ਕੁਮੈਂਟ ਕਰਤਾ ਸੀਗਾ ਗਲਤ, ਅਤੇ ਉਹਦੇ ਲਈ ਮੈਂ ਮਾਫੀ ਮੰਗਦਾ ਜੀ, ਅਤੇ ਅੱਗੇ ਤੋਂ ਮੈਂ ਇੱਦਾਂ ਦੀ ਗਲਤੀ ਨਹੀਂ ਕਰੂੰਗਾ ਬਾਈ ਜੀ।